ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਸਭ ਤੋਂ ਵੱਡੀ ਬ੍ਰੇਕਿੰਗ News ਲੈ ਕੇ ਅੱਜ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਹਾਜ਼ਰ ਹੋਏ ਹੈਗੇ ਹਾਂ। ਜਿਵੇਂ ਤੁਸੀਂ ਸਾਰੇ ਜਾਣੂ ਹੈਗੇ ਹੋ ਕਿ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ ਔਰ ਖਾਸ ਤੌਰ ਤੇ ਕਹੀਏ ਸਰਕਾਰਾਂ ਪੂਰੀ ਤਰ੍ਹਾਂ ਤੋਂ ਫੇਲ ਹੋ ਚੁੱਕੀਆਂ ਨੇ। ਚਾਹੇ ਅਸੀਂ ਕੇਂਦਰ ਸਰਕਾਰ ਦੀ ਗੱਲ ਕਰ ਲਈਏ ਜਾਂ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਪੂਰੇ ਪੰਜਾਬ ਦੇ ਆਪਣੇ ਰਹਿਣ ਵਾਲੇ ਜਿਹੜੇ ਉੱਥੇ ਦੇ ਪੰਜਾਬੀ ਨੇ, ਉਹੀ ਇੱਕ ਦੂਜੇ ਦੀ ਸੇਵਾਵਾਂ ਕਰ ਰਹੇ ਨੇ। ਉਹ ਸੋਸ਼ਲ ਮੀਡੀਆ ਤੋਂ ਇਹ ਸਾਰੀਆਂ ਵੀਡੀਓਜ਼ ਵਾਇਰਲ ਹੋਣ ਤੋਂ ਬਾਅਦ ਹੋਰ ਦੂਜੀਆਂ ਸਟੇਟਾਂ ਤੋਂ ਜਿਹੜੇ ਸਾਡੇ ਵੀਰ, ਸਾਡੇ ਭੈਣ ਹੈਗੇ ਨੇ, ਉਹਨਾਂ ਨੂੰ ਪੰਜਾਬ ਦੇ ਲਈ ਜੋ ਦਰਦ ਜਾਗਿਆ, ਉਹਦੀ ਆਪਾਂ ਮਿਸਾਲ ਦੇਖ ਰਹੇ ਹੈਗੇ ਕਿ ਦੂਜੀ ਸਟੇਟਾਂ ਤੋਂ ਬੜੇ ਸਾਰੇ ਵੀਰ ਆਪਣੇ ਆਪਣੇ ਇਲਾਕੇ ਚੋਂ ਰਾਸ਼ਨ ਦੀਆਂ ਗੱਡੀਆਂ ਲੈ ਕੇ ਮੌਕੇ ਤੇ ਪਹੁੰਚ ਰਹੇ ਹੈਗੇ ਨੇ। ਮਗਰ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਹੈਗੀ ਹੈ, ਜ਼ਿਲ੍ਹਾ ਆਪਾਂ ਗੱਲ ਕਰੀਏ ਜ਼ਿਲ੍ਹਾ ਫਿਰੋਜ਼ਪੁਰ ਦੇ ਅੰਦਰ ਜਿਸ ਵੇਲੇ ਰਾਜਸਥਾਨ ਦੀ ਸਿੱਖ ਸੰਗਤ ਕਈ ਗੱਡੀਆਂ ਰਾਸ਼ਨ ਪਾਣੀ ਲੈ ਕੇ ਪਹੁੰਚੀ ਤੇ ਉੱਥੇ ਦੇ ਪੁਲਿਸ ਨੇ ਉਹਨਾਂ ਨੂੰ ਰੋਕਿਆ, ਬਕਾਇਦਾ ਧਮਕੀ ਦਿੱਤੀ ਗਈ ਕਿ ਅਸੀਂ ਤੁਹਾਡੇ ਖਿਲਾਫ ਪਰਚਾ ਪਾ ਦਿਆਂਗੇ ਅਗਰ ਤੁਸੀਂ ਗੱਡੀਆਂ ਅੱਗੇ ਲੈ ਕੇ ਜਾਓ। ਇਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਰਾਜਸਥਾਨ ਦੇ ਸਾਡੇ ਵੀਰ ਤਜਿੰਦਰਪਾਲ ਸਿੰਘ ਟਿੰਮਾ ਜੀ ਜੁੜ ਚੁੱਕੇ ਨੇ। ਫਤਿਹ ਦੀ ਸਾਂਝ ਕਰਨੇ ਆ। ਤਜਿੰਦਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਜਿੰਦਰਪਾਲ ਸਿੰਘ ਜੀ, ਆਪ ਜੀ ਇਸ ਵੇਲੇ ਕਿੱਥੇ ਹੈਗੇ ਔਰ ਕਿਹੜੇ ਜ਼ਿਲ੍ਹੇ ਦੇ ਅੰਦਰ ਇਸ ਵੇਲੇ ਕੰਮ ਕਰ ਰਹੇ ਹੋ?
ਅਸੀਂ ਫਾਜ਼ਿਲਕਾ ਹੈਗੇ ਆ ਜੀ, ਕਾਵਾਂ ਵਾਲੇ ਪੱਤਨ ਤੇ।
ਜੀ, ਤੁਹਾਡੀ ਵੀਡੀਓ ਅਸੀਂ ਥੋੜ੍ਹੀ ਦੇਰ ਪਹਿਲੇ ਦੇਖੀ ਜਿਹਦੇ 'ਚ ਤੁਸੀਂ ਆਪਣੇ ਪੇਜ ਤੋਂ ਤੁਸੀਂ ਆਪਣੀ ਵੀਡੀਓ ਵਾਇਰਲ ਕੀਤੀ ਹੈਗੀ ਹੈ ਕਿ ਤੁਹਾਡੀ ਪੁਲਿਸ ਨਾਲ ਬਹਿਸ ਹੋ ਰਹੀ ਹੈ। ਇਹ ਕੀ ਸਾਰਾ ਮਸਲਾ ਹੈ? ਕਿਹੜੀ ਪੁਲਿਸ ਨੇ ਤੁਹਾਨੂੰ ਧਮਕਾਇਆ ਕਿ ਤੁਸੀਂ ਰਾਸ਼ਨ ਦੀ ਗੱਡੀਆਂ ਅੱਗੇ ਨਹੀਂ? ਇਹ ਸਾਰਾ ਕੀ ਮਸਲਾ ਹੈਗਾ?
ਐਕਚੁਅਲੀ ਅਸੀਂ ਲਗਾਤਾਰ ਨਾ 4 ਦਿਨ ਤੋਂ ਸੇਵਾ ਚੱਲ ਰਹੀ ਹੈ ਜੀ ਰਾਜਸਥਾਨ ਦੀ ਗੰਗਾਨਗਰ ਹਨੂੰਮਾਨਗੜ੍ਹ ਸੰਗਤ ਵੱਲੋਂ।
ਜੀ।
ਤੇ ਬਕਾਇਦਾ ਪ੍ਰਸ਼ਾਸਨ ਨੇ, ਡੀਸੀ ਨੇ ਤੇ ਐਸਐਸਪੀ ਨੇ ਤੇ ਬਾਬਾ ਸੁਖਦੇਵ ਸਿੰਘ ਪੁੱਛਣ ਲੱਗਿਆ ਸੀਗਾ ਵੀ ਤੁਸੀਂ ਲੰਗਰ ਲਾਓ।
ਜੀ।
ਤੇ ਉਹ ਲੰਗਰ ਚੱਲ ਰਹੇ ਸੀਗੇ ਗੰਗਾਨਗਰ ਬਾਬਾ ਦੀਪ ਸਿੰਘ ਗੁਰਦੁਆਰਾ। ਅਸੀਂ ਵੀ ਇੱਥੇ ਬੈਠੇ ਹਾਂ ਲਗਾਤਾਰ 5 ਦਿਨ ਤੋਂ। ਰਾਤ ਅਸੀਂ ਜਦੋਂ ਗੰਗਾਨਗਰ ਵਾਪਸ ਗੱਡੀਆਂ ਲੈਣ ਗਏ, 5-6 ਗੱਡੀਆਂ ਰਾਸ਼ਨ ਲੈ ਕੇ ਆਏ ਹਾਂ ਤੇ ਪੱਤਨ ਤੋਂ ਪਹਿਲਾਂ ਰੋਕ ਦਿੱਤਾ ਗਿਆ ਤੇ ਜਿਹੜੇ ਸਾਡੇ ਬੰਦੇ ਟੈਂਟ 'ਚ ਬੈਠੇ ਸੀ, ਟੈਂਟ ਖਾਲੀ ਕਰਾ ਲਿਆ ਪੁਲਿਸ ਨੇ।
ਜੀ।
ਅਸੀਂ ਪੁੱਛਿਆ ਕਾਰਨ ਕੀ ਆ? ਕਹਿੰਦੇ ਜੀ ਬਿਲਕੁਲ ਅਸੀਂ ਕੋਈ ਲੰਗਰ ਨਹੀਂ ਚੱਲਣ ਦਾਂਗੇ, ਜੇ ਅੱਗੇ ਗਏ ਤੇ ਤੁਹਾਡੇ ਖਿਲਾਫ ਅਸੀਂ ਪਰਚਾ ਦਰਜ ਕਰਾਂਗੇ। ਅਸੀਂ ਕਿਹਾ ਜੀ ਜਾਂ ਤਾਂ ਤੁਸੀਂ ਲੰਗਰ ਦਾ ਪ੍ਰਬੰਧ ਕਰੋ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਘਰ ਬਾਰ ਉਜੜ ਗਏ, ਪਸ਼ੂ ਡੰਗਰ ਸਭ ਕੁਝ ਖਤਮ ਹੋ ਗਿਆ, ਅੱਜ ਭੁੱਖੇ ਤੇ ਆਏ ਬੈਠੇ ਆ। ਜੇ ਤੁਸੀਂ, ਸਾਨੂੰ ਦਿੱਕਤ ਕੋਈ ਨਹੀਂ, ਸਾਨੂੰ ਵੀ ਇਤਰਾਜ਼ ਲੰਗਰ ਲਾਉਂਗੇ ਤਾਂ, ਪਰ ਤੁਸੀਂ ਸੋਚੋ ਵੀ ਤੁਸੀਂ ਨਾ ਤਾਂ ਪ੍ਰਬੰਧ ਵੀ ਨਾ ਕਰੋ। ਇੱਥੋਂ ਤੱਕ ਨਮੋਸ਼ੀ ਦੀ ਗੱਲ ਹੈ ਵੀ ਪੰਜਾਬ ਸਰਕਾਰ ਲੋਕਾਂ ਵਾਸਤੇ ਰੈਣ ਬਸੇਰੇ ਦਾ ਵੀ ਪ੍ਰਬੰਧ ਨਹੀਂ ਕਰ ਸਕੀ। ਲੋਕ ਸੜਕਾਂ ਤੇ ਬੈਠੇ ਆ, ਦਰਖਤਾਂ ਥੱਲੇ ਬੈਠੇ ਆ ਆਪਣੇ ਪਸ਼ੂ ਡੰਗਰ ਪਰਿਵਾਰ ਨੂੰ ਲੈ ਕੇ।
ਇਸੇ ਗੱਲ ਦੀ ਸਾਡੇ ਵਿੱਚ ਝੜਪ ਹੋਈ ਜੀ, ਜਿਸ ਕਰਕੇ ਕੇਸ ਇੱਕ ਨਾ 10 ਦਰਜ ਕਰੋ, ਅਸੀਂ ਜਾਵਾਂਗੇ। ਤੇ ਫਿਰ ਜਿਹੜੀ ਸਿਰਫ ਸਾਡੀਆਂ ਗੱਡੀਆਂ ਨੇ, 6-7 ਗੱਡੀਆਂ ਸਾਨੂੰ ਜਾਣ ਦਿੱਤਾ, ਬਾਕੀ ਫਿਰ ਪਿੱਛੇ ਰੋਕ ਲਿਆ ਇਹਨਾਂ ਨੇ ਆ ਕੇ।
ਤਜਿੰਦਰਪਾਲ ਸਿੰਘ ਜੀ, ਤੁਸੀਂ ਇਸ ਵੇਲੇ ਫਿਰੋਜ਼ਪੁਰ ਦੇ ਇਲਾਕੇ 'ਚ ਹੈਗੇ ਹੋ, ਤੁਸੀਂ ਉੱਥੇ ਸੇਵਾਵਾਂ ਕਰ ਰਹੇ ਹੈਗੇ ਹੋ। ਉੱਥੇ ਦੀ ਗਰਾਊਂਡ ਰਿਐਲਿਟੀ, ਜਿਹੜੇ ਉੱਥੇ ਦੇ ਵਸਨੀਕ ਨੇ, ਜਿਹੜੇ ਹੜ੍ਹਾਂ ਦੇ ਪੀੜਿਤ ਹੈਗੇ ਨੇ ਸਾਡੇ ਪੰਜਾਬੀ ਕਿਸਾਨ ਭਰਾ, ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕੀਤੀ, ਉਹਨਾਂ ਦਾ ਕੀ ਕਹਿਣਾ ਕਿ ਸੰਸਥਾਵਾਂ ਕੰਮ ਕਰ ਰਹੀਆਂ ਨੇ, ਸਰਕਾਰ ਕੰਮ ਕਰ ਰਹੀ ਹੈ ਜਾਂ ਸਾਰੇ ਜ਼ੀਰੋ ਨੇ ਇਸ ਵੇਲੇ?
ਤੁਸੀਂ ਸਾਡੀ ਵੀਡੀਓ ਵੇਖੀ ਹੋਣੀ ਹੈ, ਪੂਰੇ ਸਾਰੇ ਪਿੰਡਾਂ ਦੇ ਪਿੰਡ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾ ਰਹੇ ਆ।
ਜੀ ਬਿਲਕੁਲ।
ਸਾਰੇ ਬਹੁਤ ਜ਼ਿਆਦਾ ਖਫਾ ਹੈ ਕਿਉਂਕਿ ਸਰਕਾਰਾਂ ਵੱਲੋਂ 0% ਪਾਉਂਦਾ, 0% ਆ ਕੇ ਕਿਤੇ ਵੀ। ਮੈਨੂੰ 5 ਦਿਨ ਹੋ ਗਏ ਜੀ ਇੱਥੇ ਬੈਠਿਆਂ ਨੂੰ, 5 ਦਿਨ ਚ ਮੈਂ ਅੱਜ ਤੱਕ ਮੈਨੂੰ ਸਰਕਾਰ ਨਜ਼ਰ ਨਹੀਂ ਆਈ ਵੀ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਹੋਵੇ ਜਾਂ ਉਹਨੇ ਕਿਹਾ ਵੀ ਆਹ ਅਸੀਂ ਕਰ ਰਹੇ ਹਾਂ। ਨਾ ਕੇਂਦਰ ਸਰਕਾਰ ਨਾ ਪੰਜਾਬ ਸਰਕਾਰ। ਮੈਂ ਅੱਜ ਹੀ ਬੋਲਿਆ ਸੀਗਾ ਵੀ ਜੇ ਗੁਜਰਾਤ ਵਿੱਚ ਕੁੱਤਾ ਵੀ ਮਰ ਜੇ ਨਾ ਜੀ, ਤੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਹੈਲੀਕਾਪਟਰ ਲੈ ਕੇ ਪਹੁੰਚ ਜਾਂਦੇ ਆ ਵੀ ਕੁੱਤਾ ਮਰ ਗਿਆ ਬਿਹਾਰ ਦਾ ਆ ਕੇ। ਤੇ ਪੰਜਾਬ 'ਚ ਲੱਖਾਂ ਲੋਕ ਜਿਹੜੇ ਆ ਬੇਘਰ ਹੋ ਗਏ ਆ, ਬੁਰੇ ਹਾਲ ਹੋ ਗਏ ਆ, ਕਿਸੇ ਨੇ ਬਾਤ ਤੱਕ ਨਹੀਂ ਪਿੱਛੇ ਬਿਆਨ ਤੱਕ ਨਹੀਂ ਆਇਆ ਪੰਜਾਬ ਦੇ ਬਾਰੇ। ਇਹ ਵੱਡੀ ਵੱਡੀ ਤਰਾਸਦੀ ਹੈ। ਜੇ ਭਗਵੰਤ ਮਾਨ ਦੀ ਗੱਲ ਕਰੀਏ, ਅਸੀਂ ਰਾਜਸਥਾਨ ਬੈਠੇ ਹਾਂ। ਦੇਖੋ, ਅਸੀਂ ਪਹਿਲਾਂ ਮੰਗ ਕਰ ਰਹੇ ਸੀ ਵੀ ਜਿਹੜਾ ਪਾਣੀ ਹੈ ਉਹ ਛੱਡਿਆ ਜਾਵੇ ਰਾਜਸਥਾਨ ਨੂੰ। ਇਹ ਕੁਦਰਤੀ ਕਰੋਪੀ ਨਹੀਂ ਹੈ, ਇਹਦੇ 'ਚ ਸਰਕਾਰਾਂ ਦੀ ਲਾਪਰਵਾਹੀ ਵੀ ਹੈ, ਸਰਕਾਰਾਂ ਦੀ ਜਿਹਨੇ ਜ਼ਿੰਮੇਵਾਰੀ ਵੀ ਹੈ ਵੀ ਉਹਨਾਂ ਦੀ ਕਰਤੂਤਾਂ ਕਰਕੇ ਹੜ੍ਹ ਆਏ ਤੇ ਪੰਜਾਬ ਡੁੱਬਿਆ। ਜਿਵੇਂ ਪਹਿਲਾਂ ਪਤਾ ਹੁੰਦਾ ਆਪਾਂ ਨੂੰ ਵੀ ਬਰਸਾਤ ਦਾ ਮੌਸਮ ਸ਼ੁਰੂ ਹੋ ਗਿਆ, ਇੱਕ ਨਵੀਂ ਟੈਕਨੀਕ ਆ ਗਈ ਹੈ, ਆਪਾਂ ਨੂੰ ਪਤਾ ਹੁੰਦਾ ਵੀ ਐਕਿਊਰੇਟ ਵੀ ਹਾਂ ਵੀ 24 ਨੂੰ ਮੀਂਹ ਆਊਗਾ, 25 ਨੂੰ ਮੀਂਹ ਆਊਗਾ, 26 ਨੂੰ ਮੀਂਹ ਆਊਗਾ, ਜਾਂ ਹਨੇਰੀ ਆਊਗੀ, ਝੱਖੜ ਆਊਗਾ।
ਬਿਲਕੁਲ,
ਇਹਨਾਂ ਨੇ ਡੈਮ ਪਹਿਲਾਂ ਫੁੱਲ ਭਰ ਲਏ, ਫਿਰ ਜੋ ਪਾਣੀ ਪਿੱਛੋਂ ਵੱਧ ਗਿਆ ਫਿਰ ਡੈਮ ਖੋਲ੍ਹਤੇ, ਹੜ੍ਹ ਆਉਣੇ ਹੀ ਆਉਣੇ ਸੀਗੇ। ਜੇ ਤੁਹਾਨੂੰ ਪਤਾ ਵੀ ਪਿੱਛੋਂ ਪਾਣੀ ਦੇ ਜਿਹੜਾ ਅੱਗੇ ਪਾਣੀ ਆਉਣ ਵਾਲਾ ਤੇ ਡੈਮ ਪਹਿਲਾਂ ਖਾਲੀ ਕਰ ਦਿਓ। ਬਿਲਕੁਲ। ਹੈਲੋ,
ਹਾਂਜੀ ਹਾਂਜੀ, ਸੁਣ ਰਿਹਾ ਜੀ ਤੁਸੀਂ, ਤੁਹਾਨੂੰ ਸੰਗਤਾਂ ਸੁਣ ਰਹੀਆਂ ਨੇ ਜੀ।
ਬਿਲਕੁਲ, ਇਹ ਸਰਕਾਰ ਦੀ ਨਲਾਇਕੀ ਹੈ, ਇਹ ਭੰਡ ਸਰਕਾਰ ਹੈ, ਸਿਰਫ ਕਮੇਡੀਅਨ ਹੈ, ਇਹਨਾਂ ਨੂੰ ਸਰਕਾਰ ਚਲਾਉਣ ਦਾ ਕੋਈ ਪ੍ਰਬੰਧ ਨਹੀਂ ਸੀਗਾ। ਪਰ ਮੈਂ ਫਿਰ ਵੀ ਕਹਾਂਗਾ, ਅੱਜ ਇਸ ਮੌਕੇ ਨਾ ਜੀ ਸਿਰਫ ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ ਹੈ, ਸਿੱਖ ਕੌਮ ਸਿੱਖਾਂ ਦੇ ਪੰਜਾਬੀਆਂ ਦੇ ਕੰਮ ਆ ਰਹੀ ਹੈ। ਤੁਸੀਂ ਦੇਖ ਲਓ ਵੀ ਜਿੱਥੇ ਵੀ ਕੁਦਰਤੀ ਨਾ ਕਿਤੇ ਗਾਜ਼ਾ ਤੱਕ, ਲੀਬੀਆ ਤੱਕ, ਸੀਰੀਆ ਤੱਕ ਜੇ ਲੋਕਾਂ ਨੂੰ ਦਿੱਕਤ ਆਈ ਤੇ ਪੰਜਾਬੀ ਉੱਥੇ ਪਹੁੰਚੇ, ਸਿੱਖ ਪਹੁੰਚੇ, ਸੇਵਾ ਕੀਤੀ। ਅੱਜ ਪੰਜਾਬ ਤੇ ਦਿੱਕਤ ਆਈ ਹੈ ਤਾਂ ਇੱਕ ਵੀ ਜਥੇਬੰਦੀ ਪੂਰੇ ਇੰਡੀਆ 'ਚ ਇੱਥੇ ਨਹੀਂ ਪਹੁੰਚੀ, ਇੱਕ ਵੀ ਜਥੇਬੰਦੀ, ਕਿਸੇ ਨੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਸਾਨੂੰ ਨਾ ਬੜੇ ਲੋਕੀ ਮਿਹਣੇ ਮਾਰਦੇ ਆ, ਬੜੇ ਲੋਕੀ ਇਹ ਗੱਲ ਦਾ ਇਹ ਸਾਡੇ ਪੋਸਟਾਂ ਦੇਖਦੇ ਆ ਵੀ ਤੁਸੀਂ ਲੰਗਰ ਲਾਉਂਦੇ ਹੋ, ਦੇਖਿਆ ਤੁਹਾਡਾ ਪੰਜਾਬ ਨਾਲ ਕੀ ਹੋਇਆ, ਤੁਹਾਨੂੰ ਲੰਗਰ ਲਾਉਣ ਕੀ ਲੋੜ ਪਈ ਹੈ। ਤੇ ਅਸੀਂ ਬਿਲਕੁਲ ਇਹ ਗੱਲ ਕਹਿੰਦੇ ਆ ਬਾਈ ਜੀ, ਇਹ ਲੰਗਰ ਇਹ ਗੁਰੂ ਨਾਨਕ ਦੀ ਵਿਰਾਸਤ ਹੈਗੀ ਹੈ। ਜੇ ਅਸੀਂ ਵੀ ਲੰਗਰ ਛੱਡਤਾ ਤੇ ਸਾਡੇ ਵਿੱਚ ਤੇ ਉਹਨਾਂ ਫਰਕ ਕੀ ਹੈ?
ਸਾਡਾ ਨਿਆਰਾਪਨ, ਸਾਡੀ ਵਿਲੱਖਣਤਾ ਇਹੀ ਹੈ ਵੀ ਹਰ ਔਖੇ ਸੌਖੇ ਸਮੇਂ ਅਸੀਂ ਲੋਕਾਈ ਦਾ ਸਾਥ ਦਿੱਤਾ ਹੈ। ਪਰ ਇਸ ਗੱਲ ਦਾ ਅਫਸੋਸ ਹਮੇਸ਼ਾ ਰਹੂਗਾ ਸਿੱਖਾਂ ਨੂੰ ਵੀ ਸਿੱਖਾਂ ਤੇ ਭੀੜ ਪਈ, ਪੰਜਾਬ ਤੇ ਭੀੜ ਪਈ ਤੇ ਕੋਈ ਸੰਸਥਾ, ਕੋਈ ਸਰਕਾਰ ਨਾਲ ਨਹੀਂ ਆਈ। ਇਸੇ ਕਰਕੇ ਸਿੱਖ ਰਾਜ ਭਾਗ ਦੀ ਗੱਲ ਕਰਦੇ ਆ, ਇਸੇ ਕਰਕੇ ਸਿੱਖ ਖਾਲਸਾ ਰਾਜ ਦੀ ਗੱਲ ਕਰਦੇ ਆ ਵੀ ਘੱਟੋ ਘੱਟ ਜਿੱਥੇ ਸਮਾਨਤਾ ਦਾ ਅਧਿਕਾਰ ਤਾਂ ਹੋਵੇ। ਇਹ ਜਿਹੜੀ ਪੀੜ ਹੈ ਨਾ ਜੀ, ਇਹ ਪੀੜਾ ਹਰੇਕ ਪੰਜਾਬੀ ਨੂੰ, ਹਰੇਕ ਸਿੱਖ ਨੂੰ ਇਸ ਟਾਈਮ ਮਹਿਸੂਸ ਹੋ ਰਹੀ ਹੈ, ਜੋ ਧੱਕਾ, ਜੋ ਵਧੀਕੀ ਸਰਕਾਰਾਂ ਵੱਲੋਂ ਪੰਜਾਬ ਨਾਲ ਕੀਤੀਆਂ ਗਈਆਂ। ਅਸੀਂ ਪੰਜਾਬ ਤੋਂ ਬਾਹਰ ਬੈਠੇ ਹਾਂ, ਸਾਨੂੰ ਦਰਦ ਹੈ ਪੰਜਾਬ ਦਾ। ਪੰਜਾਬ ਸਾਡਾ ਪੇਕਾ ਹੈ। ਅੱਜ ਪੰਜਾਬ ਮਜ਼ਬੂਤ ਹੈ, ਅਸੀਂ ਪੰਜਾਬ ਤੋਂ ਬਾਹਰ ਬੈਠੇ ਮਜ਼ਬੂਤ ਹਾਂ। ਜੇ ਪੰਜਾਬ ਕਮਜ਼ੋਰ ਹੋ ਗਿਆ, ਅਸੀਂ ਬਾਹਰ ਬੈਠੇ ਪਹਿਲਾਂ ਮਰ ਗਏ ਜੀ। ਇਸ ਕਰਕੇ ਅਸੀਂ ਬਾਹਰ ਬੈਠੇ ਹਮੇਸ਼ਾ ਪੰਜਾਬ ਨਾਲ ਜੁੜੇ ਰਹੇ ਹਾਂ। ਪੰਜਾਬ ਸਾਡਾ, ਫਿਰ ਗੱਲ ਹੋ ਜਾਂਦੀ ਹੈ ਵੀ ਸਾਡਾ ਪੇਕਾ ਹੈ ਤੇ ਅਸੀਂ ਪੰਜਾਬ ਨਾਲ ਖੜੇ ਹਾਂ ਜੀ, ਸੇਵਾ ਸੰਭਾਲ ਕਰ ਰਹੇ ਹਾਂ।
ਤਜਿੰਦਰਪਾਲ ਸਿੰਘ ਜੀ, ਮੈਂ ਤੁਹਾਨੂੰ ਅਪਡੇਟ ਦੇਣਾ ਚਾਹਾਂਗਾ ਕਿਉਂਕਿ ਤੁਸੀਂ ਪੰਜਾਬ ਹੋ, ਮੈਨੂੰ ਨਹੀਂ ਪਤਾ ਉੱਥੇ ਇੰਟਰਨੈਟ ਕਿੰਨਾ ਚੱਲ ਰਿਹਾ ਹੈਗਾ, ਤੁਸੀਂ ਵਿਚਕਾਰ ਬੇਸ਼ੱਕ ਲਾਈਵ ਕਰ ਰਹੇ ਹੈਗੇ ਹੋ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਥੋੜੇ ਟਾਈਮ ਪਹਿਲੇ, ਤਕਰੀਬਨ 1.5-2 ਘੰਟੇ ਪਹਿਲੇ ਬਿਆਨ ਆਇਆ ਹੈਗਾ ਕਿ ਅਫਗਾਨਿਸਤਾਨ ਵਿੱਚ ਜਿਹੜਾ ਭੂਚਾਲ ਆਇਆ ਉੱਥੇ ਤਕਰੀਬਨ 800,000 ਬੰਦਾ ਮਰ ਗਿਆ, ਤੇ ਉਹਨਾਂ ਨੇ ਅਫੀਸ਼ੀਅਲ ਸਟੇਟਮੈਂਟ ਦਿੱਤੀ ਹੈਗੀ ਹੈ ਕਿ ਅਫਗਾਨਿਸਤਾਨ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਹਰ ਮੁਸੀਬਤ ਵਿੱਚ ਸਾਥ ਦੇਣ ਲਈ ਖਲੋਤੇ ਹਾਂ। ਤੇ ਅਗਰ ਅਸੀਂ ਪੰਜਾਬ ਦੀ ਗੱਲ ਕਰੀਏ, ਹਲੇ ਤੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਉੱਤੇ ਕੋਈ ਬਿਆਨ ਨਹੀਂ ਜਾਰੀ ਕੀਤਾ। ਤੁਸੀਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਉਹੀ ਕਹਿ ਰਿਹਾ ਜੀ, ਕੱਲ ਮਨ ਕੀ ਬਾਤ ਦਾ ਪ੍ਰੋਗਰਾਮ ਸੀਗਾ, ਸਾਨੂੰ ਬੜੀ ਆਸ ਸੀ ਵੀ ਪੰਜਾਬ ਬਾਰੇ ਕੋਈ ਫੌਰੀ ਪੈਕੇਜ, ਰਾਹਤ ਪੈਕੇਜ ਅਨਾਉਂਸ ਕੀਤਾ ਜਾਊਗਾ। ਤੁਸੀਂ ਦੇਖੋ ਵੀ ਗੈਰ ਸਿੱਖਾਂ ਦੇ ਸਥਾਨ ਤੇ ਮਾੜੀ ਮੋਟੀ ਭਗਦੜ ਮੱਚ ਜੇ, 2, 4, 5 ਬੰਦੇ ਮਰ ਜਾਣ, ਨਹੀਂ 2, 4, 5 ਸਿੰਪਲ ਭਗਦੜ ਕਰਕੇ ਤੇ ਨਾਲ ਨਾਲ ਹੀ ਅਨਾਉਂਸ ਕਰਦੇ ਸੈਂਟਰ ਗਵਰਨਮੈਂਟ ਦੀ 10 ਲੱਖ ਰੁਪਏ ਸੈਂਟਰ ਸਰਕਾਰ ਵੱਲੋਂ, 5 ਲੱਖ ਰੁਪਏ ਸਟੇਟ ਗਵਰਨਮੈਂਟ ਵੱਲੋਂ, ਪਰਿਵਾਰ ਨੂੰ ਨੌਕਰੀ, ਨਿਆਇਕ ਜਾਂਚ ਸਭ ਕੁਝ ਸ਼ੁਰੂ ਕਰ ਦਿੰਦੇ ਆ। ਪਰ ਇੱਥੇ ਤਾਂ ਹਜੇ ਤਾਂ ਅੱਜ ਅਮਿਤ ਸ਼ਾਹ ਦਾ ਬਿਆਨ ਆਇਆ ਕਿ ਅਸੀਂ ਟੀਮਾਂ ਭੇਜਾਂਗੇ ਤੇ ਟੀਮ ਜਾ ਕੇ ਨੁਕਸਾਨ ਦੀ ਜਾਂਚ ਕਰੂਗੀ, ਜਾਂਚ ਕਰਨ ਤੋਂ ਬਾਅਦ ਤੈਅ ਕਰਾਂਗੇ ਕੀ ਕਰਨਾ ਤੇ ਕੀ ਨਹੀਂ ਕਰਨਾ। ਇਸ ਤੋਂ ਵੱਡਾ ਦੁਖਾਂਤ ਕੀ ਹੋ ਸਕਦਾ ਹੈ?
ਇੱਕ ਚੀਜ਼ ਤਜਿੰਦਰਪਾਲ ਜੀ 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 ਦੱਸੋ ਦੱਸੋ।
ਸਿੱਖਾਂ ਨਾਲ ਇਹ ਜਿਹੜੇ ਸੰਘੀ ਸਿੱਖ ਹੈ ਨਾ, ਜਿਹੜੇ ਮੈਂ ਸੋਚਦਾ ਵੀ ਜਿਹੜੇ ਬੀਜੇਪੀ ਦੇ ਸਿੱਖ ਹੈ, ਇਹਨਾਂ ਲੋਕਾਂ ਨੂੰ ਸ਼ਰਮ ਚਾਹੀਦੀ ਹੈ। ਹਮੇਸ਼ਾ ਕਹਿੰਦੇ ਆ ਵੀ ਮੋਦੀ ਸਰਕਾਰ ਬਹੁਤ ਸਿੱਖਾਂ ਬਾਰੇ ਸੋਚਦੀ ਹੈ, ਦੇਖ ਲਓ ਕੀ ਸੋਚਦੀ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਇਸ ਤੋਂ ਵੱਡੀ ਤਰਾਸਦੀ ਕੀ ਹੋਗੀ?
ਤਜਿੰਦਰਪਾਲ ਸਿੰਘ ਜੀ, ਜੀ ਤਜਿੰਦਰਪਾਲ ਸਿੰਘ ਜੀ, ਤੁਸੀਂ ਉੱਥੇ ਮੌਜੂਦ ਹੈਗੇ ਹੋ, ਗਰਾਊਂਡ ਜ਼ੀਰੋ ਅਸੀਂ ਕਹੀਏ ਕਿ ਤੁਸੀਂ ਹੜ੍ਹਾਂ ਦੇ ਵਿਚਕਾਰ ਉੱਥੇ ਆਪਣੀ ਪੰਜਾਬੀਆਂ ਦੀ, ਭਰਾਵਾਂ ਦੀ, ਭੈਣਾਂ ਦੀ ਮਦਦ ਕਰ ਰਹੇ ਹੈਗੇ ਹੋ। ਨੁਕਸਾਨ ਨੂੰ ਅਗਰ ਅਸੀਂ ਆਕਲਨ ਕੀਤਾ ਜਾਏ ਕਿ ਜੋ ਪੰਜਾਬ ਦਾ ਇਸ ਵੇਲੇ ਨੁਕਸਾਨ ਹੋਇਆ 5 ਦਿਨਾਂ 'ਚ, ਤੁਸੀਂ ਕਿਸ ਤਰੀਕੇ ਨਾਲ ਕਹਿ ਸਕਦੇ ਹੈਗੇ ਹੋ ਕਿੰਨਾ ਇੱਕ ਨੁਕਸਾਨ ਹੋਇਆ ਪੰਜਾਬ ਦਾ?
ਭਾਜੀ, ਪੰਜਾਬ 'ਚ ਘਰਾਂ ਦੇ ਘਰ ਤਬਾਹ ਹੋ ਗਏ, ਬੁਰੇ ਹਾਲ ਹੋਏ ਲੋਕਾਂ ਦੇ। ਇੱਕ ਤਿਣਕਾ ਤਿਣਕਾ ਕਰਕੇ ਜੋੜ ਕੇ ਘਰ ਬਣਦਾ। ਅੱਜ ਸਰਕਾਰਾਂ ਨੇ ਕਹਿਤਾ ਵੀ ਘਰ ਖਾਲੀ ਕਰ ਦਿਓ। ਉਹ ਕਹਿਣਾ ਬੜਾ ਸੁਖਾਲਾ ਹੈ, ਘਰ ਛੱਡਣਾ ਬਹੁਤ ਔਖਾ। ਜਿਹੜੀ ਅੱਜ ਲੋਕਾਂ ਦੀ ਪੀੜ ਹੈ, ਜਿਹੜਾ ਦਰਦ ਹੈ, ਮੈਂ ਕਹਾਂਗਾ ਪੰਜਾਬ ਦੇ ਲੋਕਾਂ ਦੇ ਸੁਪਨੇ ਖਤਮ ਹੋ ਗਏ। ਕਿੰਨੇ ਕੁਛ ਖੁਆਬ ਲਏ ਹੁੰਦੇ ਘਰ ਵਾਸਤੇ, ਕਿੰਨਾ ਕੁਛ ਵਿਆਹ ਸ਼ਾਦੀਆਂ, ਕਿੰਨੇ ਪ੍ਰੋਗਰਾਮ ਲਿਖੇ ਹੁੰਦੇ ਆ, ਸਭ ਕੁਝ ਤਬਾਹ ਹੋ ਗਿਆ। ਤੇ ਸਰਕਾਰਾਂ ਫਿਰ ਘਰ ਛੱਡ ਦੋ, ਕਿਵੇਂ ਘਰ ਛੱਡ ਦੇਣ ਬੰਦੇ ਆ ਕੇ ਜੀ? ਫਿਰ ਵੀ ਕੁਛ ਇੱਕ ਅੱਧਾ ਬੰਦਾ ਪਿੰਡ 'ਚ ਬੈਠਾ ਹੈ, ਘਰ 'ਚ ਬੈਠਾ ਹੈ, ਛੱਤ ਤੇ ਬੈਠਾ ਹੈ। ਹੁਣ ਕੀ ਹੈ, ਜਿਹੜੇ ਜੀਅ ਜੰਤੂ ਹੈ ਉਹ ਵੀ ਘਰਾਂ 'ਚ ਵੜਨ ਲੱਗ ਗਏ, ਉੱਚੀ ਥਾਂ ਤੇ ਆਉਣ ਲੱਗ ਗਏ।
ਸੜਕਾਂ ਤੇ ਖਲੋ ਕੇ ਤੁਸੀਂ ਲੰਗਰ ਨਹੀਂ ਖਾ ਸਕਦੇ, ਜਿੰਨੇ ਪਾਣੀ ਵਾਲੇ ਜਾਨਵਰ ਨਿੱਕੇ ਨਿੱਕੇ ਉਹ ਕੀੜੇ ਹੁੰਦੇ, ਮਲੱਪ ਟਾਈਪ ਜਿਹੇ ਕੀੜੇ ਹੁੰਦੇ ਆ, ਸੜਕਾਂ ਭਰੀਆਂ ਪਈਆਂ ਆ ਕੇ।
ਜੀ ਜੀ ਜੀ
ਇੰਨੀ ਬੁਰੀ ਤੇ ਬੱਤਰ ਹਾਲਤ ਹੋਈ ਪਈ ਹੈ, ਤੁਸੀਂ ਸੋਚ ਨਹੀਂ ਸਕਦੇ। ਪਰ ਫਿਰ ਵੀ ਧੰਨ ਜਿਗਰਾ ਪੰਜਾਬ ਵਾਲਿਆਂ ਦਾ, ਫਿਰ ਵੀ ਵਿਚਾਰੇ ਜੈਕਾਰੇ ਲਾ ਕੇ ਔਖਾ ਸੌਖਾ ਸਮਾਂ ਟਪਾ ਰਹੇ ਆ।
ਬਿਲਕੁਲ ਤਜਿੰਦਰਪਾਲ ਸਿੰਘ ਜੀ, ਇਹ ਪੰਜਾਬ ਦੀ ਕਹਿ ਲਈਏ, ਪੰਜਾਬ ਦੀ ਗੁਰੂ ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ ਤੇ ਪੰਜਾਬ ਚੜ੍ਹਦੀ ਕਲਾ 'ਚ ਹੈ ਤੇ ਇਸ ਮਾਹੌਲ ਦੇ ਵਿੱਚੋਂ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਬਹੁਤ ਜਲਦ ਪੰਜਾਬ ਬਾਹਰ ਨਿਕਲੇਗਾ। ਸਭ ਤੋਂ ਆਖਿਰ 'ਚ ਤੁਹਾਨੂੰ ਸਾਡੇ TV84 ਦੇ ਰਾਹੀਂ ਪੂਰੇ ਵਰਲਡ ਦੇ ਸਿੱਖ ਸੁਣ ਰਹੇ ਨੇ, ਲਾਈਵ ਦੇਖ ਰਹੇ ਨੇ, ਬਾਹਰ ਬੈਠੇ ਸਿੱਖਾਂ ਨੂੰ ਤੁਸੀਂ ਕੀ ਦੱਸਣਾ ਚਾਹੋਗੇ? ਕਿਉਂਕਿ ਉਹਨਾਂ ਨੂੰ ਦਿਖ ਰਿਹਾ ਹੈਗਾ ਕਿ ਹਜ਼ਾਰਾਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਸਰਕਾਰਾਂ ਕੰਮ ਕਰ ਰਹੀਆਂ ਨੇ, ਬਾਹਰ ਬੈਠੇ ਸਿੱਖਾਂ ਨੂੰ ਤੁਸੀਂ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ?
ਸਾਡੀ ਇੱਕ ਬੇਨਤੀ ਹੈ ਬਾਹਰਲੇ ਸਿੱਖਾਂ ਨੂੰ ਕਿ ਆਪਾਂ ਪੰਜਾਬ ਨਾਲ ਖੜੇ ਹੋਈਏ। ਪੰਜਾਬ ਦਾ ਇਸ ਬੜਾ ਔਖਾ ਸਮਾਂ, ਪੰਜਾਬ ਤੇ ਕਹਿਣਾ ਬੜਾ ਸੁਖਾਲਾ, ਬੜਾ ਔਖਾ ਸਮਾਂ ਹੈ। ਉਹ ਘਰ-ਬਾਰ ਜਿਨ੍ਹਾਂ ਦੇ ਤਬਾਹ ਹੋ ਗਏ, ਜਿਨ੍ਹਾਂ ਕੋਲੇ ਘਰੇ ਖਾਣ ਨੂੰ ਦਾਣੇ ਤੱਕ ਨਹੀਂ ਬਚੇ, ਆਪਾਂ ਉਹਨਾਂ ਲੋਕਾਂ ਦਾ ਸਾਥ ਦਈਏ। ਪਰ ਹਾਂ, ਅਕਲੀ ਦਾਨ ਕਰਿਆ, ਦਾਨ ਵੀ ਆਪਾਂ ਅਕਲ ਨਾਲ ਕਰੀਏ, ਜਿੱਥੇ ਸਾਡਾ ਦਾਨ ਸਾਡਾ ਕੀਤਾ ਲੱਗੇ। ਹੁਣ ਸਮਾਂ ਅੱਜ ਰਾਸ਼ਨ ਭੇਜਣ ਦੀ ਲੋੜ ਨਹੀਂ। ਇਸ ਤੋਂ ਬਾਅਦ ਜਦੋਂ ਇਹ ਸਰਕਾਰ ਇੱਥੋਂ ਦੀ ਜਿਹੜਾ ਪਾਣੀ ਹਟੂਗਾ, ਉਸ ਤੋਂ ਬਾਅਦ ਦੇ ਹਾਲਾਤ ਹੈ ਨਾ ਜੀ, ਉਹ ਵੀ ਸਾਡੇ ਵਾਸਤੇ ਸਾਹਮਣੇ ਬਹੁਤ ਜ਼ਰੂਰੀ ਹੈ। ਅੱਜ ਜੋਸ਼ ਹੈ, ਮੈਂ ਫਿਰ ਗੱਲ ਕਹਾਂਗਾ, ਲੋਕੀ ਸਾਰੇ ਲੱਗੇ ਹੋਏ ਆ, 5 ਦਿਨ, 10 ਦਿਨ, 15 ਦਿਨ, 15 ਦਿਨ ਬਾਅਦ ਜਦੋਂ ਪਾਣੀ ਘਟੂਗਾ, 20 ਦਿਨ ਬਾਅਦ, ਉਸ ਤੋਂ ਬਾਅਦ ਜਿਹੜੇ ਹਾਲਾਤ ਹੋਣਗੇ ਨਾ, ਬਾਅਦ ਸਿੱਖਾਂ ਨੂੰ ਬੇਨਤੀ ਹੈ ਭਾਈ ਉਹਦੇ ਰੂਪ ਰੇਖਾ ਤਿਆਰ ਕਰੋ। ਤੇ ਭਾਵੇਂ ਸ਼੍ਰੋਮਣੀ ਕਮੇਟੀ ਹੈ, ਦੇਖੋ ਅੱਜ ਫਿਰ ਨਾ ਪੰਜਾਬੀ ਪੰਜਾਬੀ ਦੇ ਕੰਮ ਆ ਰਿਹਾ। ਅੱਜ ਸ਼੍ਰੋਮਣੀ ਕਮੇਟੀ ਹੈ, ਅਕਾਲੀ ਦਲ ਹੈ, ਸਿੱਖ ਸੰਪਰਦਾਵਾਂ ਹੈ, ਕਾਰ ਸੇਵਾ ਵਾਲੇ ਬਾਬੇ ਹੈ, ਨਾਨਕ ਸਾਹਿਬ ਬਾਬੇ ਹੈ, ਇਹ ਬੰਦੇ ਕੌਮ ਦੇ ਪੰਜਾਬ ਦੇ ਕੰਮ ਆ ਰਹੇ ਆ। ਕਈ ਇਹੋ ਜਿਹੇ ਬੰਦੇ ਅਗਵਾਈ ਕਰਕੇ ਨਾ ਜੀ ਪੰਜਾਬ ਨੂੰ ਸੰਭਾਲਣਾ ਪੈਣਾ। ਇਹਦਾ ਪੰਜਾਬ ਦੇ ਲੋਕ ਟੁੱਟ ਚੁੱਕੇ ਆ ਵਿਚਾਰੇ, ਬੜੇ ਬੁਰੀ ਤਰ੍ਹਾਂ ਟੁੱਟ ਚੁੱਕੇ ਆ। ਬੱਚੇ, ਪਰਿਵਾਰ ਰੋਂਦੇ ਕੁਰਲਾਉਂਦੇ ਪਏ ਆ, ਛੋਟੇ ਛੋਟੇ ਬੱਚੇ ਆ। ਤੋ ਸਾਡੀ ਸਭ ਨੂੰ ਬੇਨਤੀ ਹੈ ਭਾਈ, ਔਖੇ ਸਮੇਂ ਸਾਥ ਦਈਏ ਪੰਜਾਬ ਦਾ ਆਪਾਂ, ਤਾਂ ਕਿ ਪੰਜਾਬ ਮੁੜ ਪੈਰਾਂ ਤੇ ਸਟੈਂਡ ਹੋ ਸਕੇ। ਵੈਸੇ ਪੰਜਾਬ ਤੇ ਕਹਿੰਦਾ ਜਿਉਂਦਾ ਗੁਰਾਂ ਦੇ ਨਾਮ ਤੇ, ਪੰਜਾਬ ਹਮੇਸ਼ਾ ਰਹੂਗਾ ਚੜ੍ਹਦੀ ਕਲਾ 'ਚ, ਪਰ ਸਾਨੂੰ ਸਭ ਨੂੰ ਸਾਥ ਦੇਣਾ ਚਾਹੀਦਾ।
ਜੀ ਬਿਲਕੁਲ ਬਿਲਕੁਲ। ਜਾਂਦੇ ਜਾਂਦੇ ਇੱਕ ਅਖੀਰਲਾ ਸਵਾਲ, ਕੀ ਇਸ ਵੇਲੇ ਮੌਕੇ ਤੇ ਅਸੀਂ ਤੁਹਾਡੇ ਨਾਲ ਲਾਈਵ ਜੁੜੇ ਆ, ਬਰਸਾਤ ਹੋ ਰਹੀ ਹੈ ਉਸ ਵੇਲੇ ਇੱਥੇ?
ਕਿਰਮਣ ਮੌਸਮ ਬਣਿਆ ਜੀ, ਕਿਰਮਣ ਕਿਰਮਣ ਚੱਲ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਬਰਸਾਤ ਬੰਦ ਹੀ ਨਹੀਂ ਹੋ ਰਹੀ। ਅੱਜ ਅਸੀਂ ਖੜੇ ਆ ਤੇ ਕਾਵਾਂ ਵਾਲੇ ਪੱਤਨ ਪੁਲ ਦੇ ਉੱਪਰ ਖੜੇ ਆ, ਜਿਹੜਾ ਪੁਲ ਦੇ ਉੱਤੋਂ ਪਾਣੀ ਜਾ ਰਿਹਾ। ਪੁਲ ਦੇ ਉੱਪਰ ਨਾ 5 ਸਟੈਪ ਹੈਗੇ ਆ। ਕੱਲ ਇੱਕ ਸਟੈਪ ਸੀਗਾ, ਅੱਜ 3 ਸਟੈਪ ਭਰ ਗਏ ਆ, ਵੀ ਯਾਨੀ ਕਿ ਪੁਲ ਦੇ ਉੱਪਰ 2 ਸਟੈਪ ਰਹਿ ਗਏ ਪੁਲ ਪੂਰਾ ਕਵਰ ਹੋਣ ਨੂੰ ਆ ਕੇ। ਪੁਲ ਦੇ ਉੱਤੋਂ ਦੀ ਪਾਣੀ ਜਾ ਰਿਹਾ, ਪਾਣੀ ਦਾ ਲੈਵਲ ਵੱਧ ਰਿਹਾ, ਘਟ ਨਹੀਂ ਰਿਹਾ ਜੀ। ਇਹੀ ਗੱਲ ਮਜ਼ਾ ਪੰਜਾਬ ਨੂੰ, ਲੋਕਾਂ ਦੇ ਮਨ ਜਿਹੜਾ ਜਿਸ ਤਰ੍ਹਾਂ ਦਾ ਖੋਫ ਬਣਿਆ ਪਿਆ ਵੀ ਪਾਣੀ ਦਾ ਲੈਵਲ ਵਧੀ ਜਾਂਦਾ, ਨਾ ਬਰਸਾਤਾਂ ਬੰਦ ਹੋ ਰਹੀਆਂ, ਨਾ ਪਾਣੀ ਘਟ ਰਿਹਾ ਜੀ।
ਠੀਕ ਹੈ ਕੋਈ ਗੱਲ ਨਹੀਂ ਤਜਿੰਦਰਪਾਲ ਸਿੰਘ ਜੀ, ਤੁਸੀਂ ਬਹੁਤ ਵਧੀਆ ਸੇਵਾ ਕਰ ਰਹੇ ਹੋ। ਉਚੇਚਾ ਰਾਜਸਥਾਨ ਤੋਂ ਫਿਰੋਜ਼ਪੁਰ ਤੱਕ ਪਹੁੰਚ ਕੀਤੀ ਔਰ ਤੁਸੀਂ ਗਰਾਊਂਡ ਜ਼ੀਰੋ ਤੇ ਖੜੇ ਹੋ ਕੇ ਆਪਣੇ ਪੰਜਾਬ, ਆਪਣੀ ਕੌਮ ਦੇ ਨਾਲ ਖੜੋਤੇ ਹੈਗੇ ਹੋ। ਇਸੀ ਸਾਰੇ ਮਸਲੇ ਦੇ ਉੱਤੇ ਆਪਾਂ ਲਗਾਤਾਰ ਤੁਹਾਡੇ ਨਾਲ ਜੁੜੇ ਰਹਾਂਗੇ। ਬਹੁਤ ਜਲਦ ਤੁਹਾਨੂੰ ਰਾਤੀ ਅਸੀਂ ਕੱਲ ਦੁਬਾਰਾ ਫਿਰ ਲਾਈਵ ਲਵਾਂਗੇ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਦਾ ਤੇ ਬੰਦ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਹੈਗੇ ਸਨ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ, ਜਿਹੜੇ ਰਾਜਸਥਾਨ ਤੋਂ ਉਚੇਚਾ ਪੰਜ ਸੱਤ ਗੱਡੀਆਂ ਲੈ ਕੇ ਔਰ ਉੱਥੇ ਦੇ ਜਿਹੜੇ ਨਜ਼ਦੀਕ ਦੇ ਗੁਰੂ ਘਰ ਨੇ, ਉਹ ਸਾਰੇ ਤੋਂ ਰਸਦ ਲੈ ਕੇ ਗਰਾਊਂਡ ਜ਼ੀਰੋ ਤੇ ਫਿਰੋਜ਼ਪੁਰ ਦੇ ਵਿਚਕਾਰ ਡਟੇ ਹੋਏ ਨੇ ਔਰ ਉੱਥੇ ਦੀ ਗਰਾਊਂਡ ਦੀ ਜੋ ਸੱਚਾਈ ਹੈਗੀ ਹੈ, ਉਹ ਸਾਡੇ ਚੈਨਲ ਦੇ ਨਾਲ ਲਾਈਵ ਗੱਲਬਾਤ ਦੇ ਰਾਹੀਂ ਅਸੀਂ ਤੁਹਾਡੇ ਤੱਕ ਪਹੁੰਚਾਈ ਏ। ਆਉਣ ਵਾਲੇ ਸਮੇਂ ਦੇ ਅੰਦਰ ਬਹੁਤ ਜਲਦ ਪੰਜਾਬ ਔਰ ਹੋਰ ਪੰਥਕ ਮਸਲਿਆਂ ਦੇ ਉੱਤੇ ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਲੈ ਲੈ ਸਾਰੇ ਤੁਹਾਡੇ ਸਾਰਿਆਂ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।